ਗੁਣ, ਪੰਜ ਪਿਆਰੇ, ਪੰਜ ਗੁਣ, ਛੋਟਾ ਜਿਹਾ ਵਿਸ਼ਾ ਕਹਿ ਦੇ। ਪੰਜ ਪਿਆਰਿਆਂ ਦੇ ਨਾਮ ਪੰਜ ਗੁਣਾਂ ਨਾਲ ਸੰਬੰਧਿਤ ਨੇ, ਪੰਜ ਗੁਣਾਂ ਦੇ ਨਾਲ। ਉਹ ਗੁਣ ਕਿਹੜੇ ਨੇ? ਪਹਿਲੇ ਭਾਈ ਦਇਆ ਸਿੰਘ ਜੀ, ਦੂਜੇ ਭਾਈ ਧਰਮ ਸਿੰਘ ਜੀ, ਤੀਜੇ ਭਾਈ ਮੋਹਕਮ ਸਿੰਘ ਜੀ, ਚੌਥੇ ਭਾਈ ਹਿੰਮਤ ਸਿੰਘ ਜੀ ਤੇ ਪੰਜਵੇਂ ਭਾਈ ਸਾਹਿਬ ਸਿੰਘ। ਇਹ ਪੰਜ ਪਿਆਰੇ ਸਨ ਜਿਨ੍ਹਾਂ ਨੂੰ ਸਤਿਗੁਰੂ ਨੇ ਕਿਹਾ ਵੀ ਮੈਨੂੰ ਸਿਰ ਦਿਓ, ਮੈਂ ਤੁਹਾਨੂੰ ਅੰਮ੍ਰਿਤ ਦਿਆਂ, ਮੈਨੂੰ ਸਿਰ ਦਿਓ। ਇਹ ਪੰਜ ਗੁਣ ਸਿੱਖ ਨੂੰ ਦਿੱਤੇ ਨੇ। ਸਿੱਖ ਦੇ ਮਨ ਵਿੱਚ ਸਭ ਤੋਂ ਪਹਿਲਾਂ ਦਇਆ ਆਵੇ। ਅੰਮ੍ਰਿਤਧਾਰੀ ਸਿੰਘ ਦੀ ਸਭ ਤੋਂ ਪਹਿਲੀ ਰਹਿਤ ਤੇ ਦਇਆ। ਦਇਆ ਦਾ ਮਤਲਬ, ਸਿੱਖਾ, ਜਿੱਦਣ ਤੈਨੂੰ ਅੰਮ੍ਰਿਤ ਮਿਲ ਗਿਆ, ਇੱਕ ਖਿਆਲ ਰੱਖੀ, ਹੁਣ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹਨਾਂ ਨਾਲ ਨਫ਼ਰਤ ਨਾ ਕਰਨ ਲੱਗ, ਉਹਨਾਂ ਨੂੰ ਮਾੜੇ ਨਾ ਸਮਝੀ ਮਨ ਵਿੱਚ, ਉਹ ਵੀ ਤੇਰੇ ਭਰਾ ਨੇ, ਉਹਨਾਂ ਨਾਲ ਤੂੰ ਪਿਆਰ ਕਰਨਾ ਹੈ। ਜੇ ਤੂੰ ਉਹਨਾਂ ਨੂੰ ਸਮਝਾਉਣਾ ਵੀ ਹੈ ਤੇ ਪਿਆਰ ਨਾਲ ਗੱਲ ਕਹਿਣੀ ਹੈ, ਤੇਰੇ ਵਿੱਚ ਦਇਆ ਹੋਣੀ ਚਾਹੀਦੀ। ਪਹਿਲਾ ਭਾਈ ਦਇਆ ਸਿੰਘ, ਸਿੱਖ ਵਿੱਚ ਦਇਆ ਆ ਗਈ। ਤੇ ਜਿੱਥੇ ਦਇਆ ਆ ਗਈ, ਧੌਲ ਧਰਮ ਦਇਆ ਕਾ ਪੂਤ, ਉੱਥੇ ਧਰਮ ਸਿੰਘ ਆ ਗਏ, ਧਰਮ ਆ ਗਿਆ ਉਸ ਥਾਂ। ਧਰਮ ਦਾ ਮਤਲਬ ਹੈ ਰੱਬ ਨੂੰ ਪਿਆਰ ਕਰਨਾ, ਧਿਆਨ ਦੇਣਾ। ਧਰਮ ਦਾ ਮਤਲਬ ਹੈ ਸਿਮਰਨ ਕਰਨਾ, ਨਾਮ ਜਪਣਾ। ਆ ਪੰਥ ਸਿਰਫ ਪੰਜ ਕਕਾਰ, ਧਿਆਨ ਦੇਣਾ। ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ, ਸਾਡਾ ਵੀ ਬਹੁਤ ਸਾਰਾ ਹਿੱਸਾ ਅੰਮ੍ਰਿਤਧਾਰੀ ਸਿੰਘਾਂ ਦਾ ਪੰਥ ਨੂੰ ਧਰਮ ਸਮਝ ਬੈਠਾ ਵੀ ਅਸੀਂ ਹੁਣ ਸਿਰਫ ਆ ਬਾਹਰਲੇ ਕਕਾਰ ਪਾ ਲਏ ਤੇ ਅਸੀਂ ਧਰਮੀ ਹੋ ਗਏ, ਜਾਂ ਥੋੜੀਆਂ ਜਿਹੀਆਂ ਗੱਲਾਂ ਸਿੱਖ ਲਈਆਂ ਧਰਮੀ ਨਹੀਂ। ਉਹ ਉਹ ਰੱਬ ਨਾਲ ਸਾਂਝ ਹੈ ਧਰਮ। ਦੂਜਾ ਗੁਣ ਧਰਮ ਆ ਗਿਆ, ਰੱਬ ਨਾਲ ਸਾਂਝ ਪੈ ਗਈ, ਸਿਮਰਨ ਕਰਦਾ ਸੀ। ਤੇ ਜਿੱਥੇ ਇਹ ਦੋ ਗੁਣ ਆ ਜਾਣਗੇ, ਦਇਆ ਆ ਜਾਏਗੀ ਤੇ ਰੱਬ ਦਾ ਸਿਮਰਨ ਧਰਮ ਆ ਗਿਆ, ਉੱਥੇ ਤੀਜੀ ਚੀਜ਼ ਆਪੇ ਆ ਜਾਏਗੀ, ਉਹਨੂੰ ਕਹਿੰਦੇ ਨੇ ਮੋਹਕਮ। ਮੋਹਕਮ, ਮੋਹਕਮ ਦਾ ਮਤਲਬ ਹੁੰਦਾ ਹੈ ਇਰਾਦਾ। ਮੋਹਕਮ ਦਾ ਮਤਲਬ ਹੁੰਦਾ ਹੈ ਦ੍ਰਿੜਤਾ। ਇਹ ਨਹੀਂ ਵੀ ਮਨ ਕੱਚਾ ਜਿਹਾ ਆ, ਥੋੜੀਆਂ ਜਿਹੀ ਗੱਲਾਂ ਸੁਣ ਲਿਆ, ਥੋੜਾ ਜਿਹਾ ਸਿਰ ਜਿਹਾ ਫੇਰ ਲਿਆ, ਬੜਾ ਆਨੰਦ ਆਇਆ। ਫਿਰ ਜੇ ਗੱਲ ਕਰੀਏ ਵੀ ਜਿਹੜੀ ਸਿੱਖੀ ਗੁਰੂ ਸਾਹਿਬ ਨੇ ਦਿੱਤੀ ਸੀ, ਸਾਹਿਬਜ਼ਾਦੇ ਵਾਰ ਦਿੱਤੇ ਸਨ, ਉਹ ਧਾਰਨ ਕਰ ਲਈਏ, ਕਹਿੰਦੇ ਚਲੋ ਵੇਖਾਂਗੇ, ਸਲਾਹ ਕਰਾਂਗੇ। ਇਹਨੂੰ ਕਹਿੰਦੇ ਨੇ ਬੰਦਾ ਕੱਚਾ ਬਿਲਕੁਲ। ਕੀ ਸਲਾਹ ਕਰਾਂ? ਸਾਰੀ ਉਮਰ ਸਲਾਹ ਕਰਦੀ ਲੰਘ ਗਈ। ਉਹ ਇੰਨੀ ਸਲਾਹ ਤੇ ਤੇਰੇ ਗੁਰੂ ਨੇ ਆਪਣਾ ਪੁੱਤਰ ਤੋਰਨ ਲੱਗਿਆ ਵੀ ਨਹੀਂ ਸੀ ਕੀਤੀ, ਜਿੰਨੀ ਤੂੰ ਅੰਮ੍ਰਿਤ ਛਕਣ ਦੀ ਸਲਾਹ ਕਰਨ ਤੇ ਸਾਰੀ ਉਮਰ ਲਾ ਦਿੱਤੀ।
ਗੁਰੂ ਗੋਬਿੰਦ ਸਿੰਘ ਨੂੰ ਪੁੱਛ ਕੇ ਵੇਖੋ ਵੀ ਚਮਕੌਰ ਦੀ ਗੜ੍ਹੀ ਵਿੱਚੋਂ ਬਾਬੇ ਅਜੀਤ ਸਿੰਘ ਨੂੰ ਤੋਰਨ ਲੱਗਿਆ ਕਿੰਨਾ ਕੁ ਚਿਰ ਲਾਇਆ ਸੀ, ਕਿੰਨਾ ਟਾਈਮ ਲਾਇਆ ਸੀ? ਕੋਈ ਟਾਈਮ ਨਹੀਂ ਲਾਇਆ, ਇੱਕ ਮਿੰਟ ਵਿੱਚ ਜਾ। ਉੱਥੇ ਟਾਈਮ ਨਹੀਂ ਲੱਗਾ ਤੇ ਤੈਨੂੰ ਵੀਹ ਸਾਲ ਹੋ ਗਏ ਸੋਚਦਿਆਂ ਵੀ ਬਣਾਂਗਾ ਸਿੱਖ, ਕਰਾਂਗਾ, ਪਹਿਲਾਂ ਆਪਣਾ ਵਿਆਹ ਕਰਾ ਲਾਂ, ਫਿਰ ਬੱਚਿਆਂ ਦਾ ਕਰਨਾ, ਫਿਰ ਪੋਤਰਿਆਂ ਦਾ ਕਰਨਾ, ਫਿਰ ਦੰਦ ਹੀ ਕੋਈ ਨਹੀਂ ਰਹੇ, ਫਿਰ ਕਰਨਾ ਕੀ? ਇਹਨੂੰ ਕਹਿੰਦੇ ਨੇ ਸਿੱਖ ਅੰਦਰੋਂ ਕੱਚਾ, ਇਹਦੇ ਵਿੱਚ ਮੋਹਕਮ ਇਰਾਦਾ ਨਹੀਂ ਆਇਆ, ਸੋਚਦਾ ਰਹਿੰਦਾ। ਤੀਜੇ ਪਿਆਰੇ ਭਾਈ ਮੋਹਕਮ ਸਿੰਘ, ਇਰਾਦਾ ਰੱਖਣਾ, ਛਾਲ ਮਾਰ ਦੇਣਾ, ਅੱਗੇ ਤੁਰਨਾ। ਤੇ ਜਿੱਥੇ ਇਰਾਦਾ ਉੱਥੇ ਹਿੰਮਤ, ਹਿੰਮਤ ਹੋਵੇਗੀ ਤੇ ਇਰਾਦਾ ਆਵੇਗਾ, ਇਰਾਦਾ ਕਰੇਗਾ ਤੇ ਹਿੰਮਤ ਆਵੇਗੀ, ਜੁੜੇ ਹੋਏ ਨੇ। ਚੌਥੇ ਪਿਆਰੇ ਹਿੰਮਤ ਸਿੰਘ, ਹਿੰਮਤ ਰੱਖੇ ਸਿੱਖ, ਹਿੰਮਤ ਨਾ ਹਾਰੇ, ਕਮਜ਼ੋਰੀ ਨਾ ਕਰੇ ਅੰਦਰੋਂ, ਅਰਦਾਸ ਕਰੇ ਗੁਰੂ ਅੱਗੇ। ਤੇ ਜਿੱਥੇ ਇਹ ਚਾਰੇ ਚੀਜ਼ਾਂ ਆ ਗਈਆਂ, ਦਇਆ ਆ ਗਈ, ਧਰਮ ਆ ਗਿਆ, ਮੋਹਕਮ ਆ ਗਿਆ ਤੇ ਹਿੰਮਤ ਆ ਗਈ, ਉੱਥੇ ਸਾਹਿਬ ਆਪਣੇ ਆਪ ਆ ਗਿਆ। ਸਾਹਿਬ ਦਾ ਮਤਲਬ ਅਕਾਲ ਪੁਰਖ ਹੈ, ਉੱਥੇ ਪ੍ਰਗਟ ਹੋ ਗਿਆ। ਖਾਲਸਾ ਕਿਹਾ ਕਿਹਨੂੰ ਹੈ? ਸਤਿਗੁਰੂ ਕਹਿੰਦੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਇਹ ਖਾਲਸਾ ਮੇਰੇ ਤੋਂ ਘੱਟ ਨਹੀਂ। ਸਤਿਗੁਰੂ ਆਪ ਝੁਕ ਕੇ ਅੰਮ੍ਰਿਤ ਮੰਗਦੇ ਨੇ ਖਾਲਸੇ ਕੋਲੋਂ ਵੀ ਮੈਨੂੰ ਅੰਮ੍ਰਿਤ ਦੀ ਦਾਤ ਦਿਓ। ਗੁਰੂ ਗੋਬਿੰਦ ਸਿੰਘ ਨੂੰ ਅੰਮ੍ਰਿਤ ਦੀ ਦਾਤ ਦੀ ਲੋੜ, ਉਹ ਤਾਂ ਉਹ ਦੇਣ ਵਾਲੇ ਸਨ, ਲਈ ਕਿਉਂ ਉਹਨਾਂ ਨੇ? ਸਾਡੇ ਸਾਲ ਸਾਰਿਆਂ ਦੇ ਸਵਾਲ ਦਾ ਹੱਲ ਕਰਨ ਲਈ। ਉਹਨਾਂ ਨੂੰ ਪਤਾ ਸੀ ਕੱਲ੍ਹ ਨੂੰ ਮੇਰੇ ਸਿੱਖਾਂ ਨੇ ਕਹਿਣਾ ਹੈ ਵੀ ਅੰਮ੍ਰਿਤ ਛਕਣਾ ਜ਼ਰੂਰੀ ਨਹੀਂ। ਕਿਉਂ? ਗੁਰੂ ਗੋਬਿੰਦ ਸਿੰਘ ਨੇ ਕਿਹੜਾ ਛਕਿਆ ਸੀ? ਉਹਨਾਂ ਨੇ ਸਵਾਲ ਨੂੰ ਹੱਲ ਕਰਨ ਲਈ ਆਪ ਗੋਡੇ ਟੇਕ ਕੇ ਕਿਹਾ ਮੈਨੂੰ ਅੰਮ੍ਰਿਤ ਦਿਓ। ਤੇ ਅੰਮ੍ਰਿਤ ਜਦੋਂ ਮੰਗਿਆ ਪੰਜ ਪਿਆਰਿਆਂ ਤੋਂ, ਉਹਨਾਂ ਨੇ ਪੁੱਛ ਲਿਆ ਵੀ ਤੁਸੀਂ ਦਿਓਗੇ ਕੀ, ਅਸਾਂ ਤੇ ਸਿਰ ਦਿੱਤੇ ਨੇ ਤਾਂ ਤੁਹਾਨੂੰ ਅੰਮ੍ਰਿਤ ਦਿੱਤਾ ਹੈ। ਸਤਿਗੁਰੂ ਨੇ ਕਿਹਾ ਸਭ ਕੁਝ ਦੇ ਦਿਆਂਗਾ, ਸਭ ਕੁਝ। ਹੁਣ ਸਭ ਕੁਝ ਦੇ ਵਿੱਚ ਕਿਉਂ? ਸਭ ਕੁਝ ਬੰਦਾ ਕਿਹਦੇ ਵਾਸਤੇ ਦਿੰਦਾ ਹੈ? ਜਿਹੜੀ ਚੀਜ਼ ਸਾਰਿਆਂ ਤੋਂ ਕੀਮਤੀ ਹੈ। ਅੰਮ੍ਰਿਤ ਹੈ ਕੀ? ਜਿਹਦੇ ਵਾਸਤੇ ਗੁਰੂ ਗੋਬਿੰਦ ਸਿੰਘ ਇਹ ਕਹਿ ਰਹੇ ਨੇ ਪੁੱਤਰ ਵੀ ਦੇ ਦਿਆਂਗਾ, ਮਾਂ ਬਾਪ ਵੀ, ਘਰ ਵੀ, ਆਪਣਾ ਆਪ ਵੀ, ਇਹਦਾ ਮਤਲਬ ਉਹ ਚੀਜ਼ ਬਹੁਤ ਵੱਡੀ ਹੋਵੇਗੀ। ਇਹ ਗੱਲ ਸਾਫ਼ ਹੈ। ਕਿਸੇ ਨੇ ਸਵਾਲ ਕੀਤਾ ਸੀ ਅੰਮ੍ਰਿਤ ਕੀ ਹੈ, ਤੇ ਮੈਂ ਬੇਨਤੀ ਕੀਤੀ ਅੰਮ੍ਰਿਤ ਉਹ ਚੀਜ਼ ਹੈ ਜਿਹੜੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਦੋ ਸੌ ਚਾਲੀ ਸਾਲਾਂ ਦੇ ਵਿੱਚ ਦਸ ਸਰੀਰਾਂ ਨੇ ਜਿੰਨੀ ਕਮਾਈ ਕੀਤੀ, ਗੁਰੂ ਗੋਬਿੰਦ ਸਿੰਘ ਨੇ ਉਹ ਸਾਰੀ ਕਮਾਈ ਨੂੰ ਅੰਮ੍ਰਿਤ ਵਿੱਚ ਪਾ ਦਿੱਤਾ। ਉਹ ਸਾਰੀ ਦੀ ਸਾਰੀ ਕਮਾਈ ਉਹ ਹੈ ਅੰਮ੍ਰਿਤ ਦੀ ਦਾਤ। ਪਰ ਹੁਣ ਸਿੱਖ ਉਹਨੂੰ ਕੱਲਾ ਪਤਾਸਿਆਂ ਦਾ ਪਾਣੀ ਸਮਝੀ ਜਾਏ, ਇਹ ਇਹਦੀ ਕਮਜ਼ੋਰੀ ਹੈ।
ਅਸੀਂ ਇਹਨਾਂ ਚੀਜ਼ਾਂ ਦਾ ਮੁੱਲ ਘਟਾ ਦਿੱਤਾ। ਖਿਆਲ ਰੱਖੋ, ਸਾਡੇ ਵਾਸਤੇ ਪੰਜ ਪਿਆਰੇ ਕੋਈ ਅਰਥ ਨਹੀਂ।